ਇੱਕ ਦਿਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੀਵਾਨ ਲਗਾ ਕੇ ਬੈਠੇ ਹੋਏ ਸਨ। ਇੱਕ ਮਾਈ ਨੇ ਆਣ ਕੇ ਸਨਮੁਖ ਗੁਰੂ ਜੀ ਦੇ ਆਖਿਆ, ਗੁਰੂ ਜੀ, ਮੈਂ ਪੱਟੀ ਨਗਰ ਤੋਂ ਆਈ ਹਾਂ, ਮੈਂ ਬੜੇ ਪੀਰ ਫਕੀਰ ਮਨਾਏ ਨੇ, ਪਰ ਮੇਰੇ ਘਰ ਪੁੱਤਰ ਨਹੀਂ ਹੋਇਆ, ਆਪ ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਗੁਰੂ ਜੀ ਨੇ ਅੰਤਰ ਧਿਆਨ ਹੋ ਕੇ ਆਖਿਆ, ਮਾਈ, ਤੇਰੇ ਭਾਗਾਂ ਵਿੱਚ ਪੁੱਤਰ ਨਹੀਂ। ਇਹ ਬਚਨ ਸੁਣ ਕੇ ਮਾਈ ਨਿਰਾਸ਼ ਹੋ ਕੇ ਬੈਠ ਗਈ। ਉਹਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਸਬੱਬ ਨਾਲ ਭਾਈ ਗੁਰਦਾਸ ਜੀ ਨੇ ਮਾਈ ਨੂੰ ਰੋਂਦੇ ਵੇਖ ਕੇ ਪੁੱਛਿਆ, ਮਾਤਾ ਜੀ, ਰੋਂਦੇ ਕਿਉਂ? ਇਸ ਪਰ ਮਾਈ ਨੇ ਦੱਸਿਆ, ਮੈਂ ਗੁਰੂ ਜੀ ਪਾਸ ਪੁੱਤਰ ਦਾ ਵਰ ਲੈਣ ਗਈ ਸੀ, ਪਰ ਗੁਰੂ ਜੀ ਨੇ ਆਖਿਆ ਵੀ ਤੇਰੇ ਭਾਗਾਂ ਵਿੱਚ ਪੁੱਤਰ ਨਹੀਂ ਲਿਖਿਆ ਹੋਇਆ। ਮਾਈ ਜੀ ਨੇ ਜਦੋਂ ਇਹ ਗੱਲ ਆਖੀ ਨਾ, ਤਾਂ ਭਾਈ ਗੁਰਦਾਸ ਜੀ ਨੇ ਉਹਦੀ ਗੱਲ ਸੁਣ ਕੇ ਆਖਿਆ, ਮਾਤਾ ਜੀ, ਹੁਣ ਤੁਸੀਂ ਕਲਮ ਦਵਾਤ ਲੈ ਕੇ ਗੁਰੂ ਜੀ ਪਾਸ ਪੁੱਤਰ ਦੀ ਦਾਤ ਲੈਣ ਵਾਸਤੇ ਜਾਓ। ਜਦੋਂ ਗੁਰੂ ਜੀ ਕਹਿਣਗੇ ਤੇਰੇ ਭਾਗਾਂ ਵਿੱਚ ਪੁੱਤਰ ਨਹੀਂ ਲਿਖਿਆ ਹੋਇਆ, ਤਾਂ ਕਲਮ ਦਵਾਤ ਅੱਗੇ ਰੱਖ ਕੇ ਕਹਿਣਾ, ਇੱਥੇ ਉੱਥੇ ਆਪ ਹੀ ਲਿਖਣ ਵਾਲੇ ਹੋ, ਜੇਕਰ ਮੇਰੇ ਭਾਗਾਂ 'ਚ ਪੁੱਤਰ ਉੱਥੇ ਨਹੀਂ ਲਿਖਿਆ ਹੋਇਆ, ਆਪ ਕਿਰਪਾ ਕਰਕੇ ਇੱਥੇ ਲਿਖ ਦਿਓ। ਦੂਜੇ ਦਿਨ ਜਦੋਂ ਗੁਰੂ ਜੀ ਘੋੜੇ ਤੇ ਸਵਾਰ ਹੋ ਗਏ, ਸ਼ਿਕਾਰ ਜਾਣ ਵਾਸਤੇ ਤਿਆਰ ਹੋਏ, ਮਾਈ ਦੇਸਾਂ ਨੇ ਕਾਹਲੀ ਕਾਹਲੀ ਆਪ ਜੀ ਦੇ ਪਾਸ ਜਾ ਕੇ ਆਖਿਆ, ਮਹਾਰਾਜ ਜੀ, ਮੈਂ ਦੂਰ ਤੋਂ ਪੁੱਤਰ ਦੀ ਆਸਾ ਧਾਰ ਕੇ ਆਪ ਜੀ ਦੇ ਦਰਸ਼ਨ ਕਰਨ ਆਈ ਹਾਂ, ਆਪ ਜੀ ਦੇ ਪਾਸ ਆਈ ਹਾਂ, ਆਪ ਕਿਰਪਾ ਕਰਕੇ ਮੇਰੀ ਆਸਾ ਪੂਰਨ ਕਰੋ, ਆਪ ਸਰਬ ਕਲਾ ਸਮਰੱਥ ਹੋ। ਗੁਰੂ ਜੀ ਹੱਸ ਕੇ ਆਂਦੇ, ਮਾਈ, ਤੇਰੇ ਭਾਗਾਂ ਵਿੱਚ ਪੁੱਤਰ ਨਹੀਂ ਲਿਖਿਆ ਹੋਇਆ। ਤਦ ਮਾਈ ਦੇਸਾਂ ਨੇ ਝਾਟੀ ਕਲਮ ਦਵਾਤ ਅੱਗੇ ਕਰਕੇ ਆਖਿਆ, ਮਹਾਰਾਜ, ਇੱਥੇ ਉੱਥੇ ਆਪ ਹੀ ਲਿਖਣਹਾਰ ਹੋ, ਜੇਕਰ ਆਪ ਜੀ ਨੇ ਉੱਥੇ ਨਹੀਂ ਲਿਖਿਆ ਤਾਂ ਕਿਰਪਾ ਕਰਕੇ ਹੁਣ ਇੱਥੇ ਲਿਖ ਦਿਓ। ਮਾਈ ਦੀ ਇਹ ਉਕਤੀ ਜੁਗਤੀ ਸੁਣ ਕੇ ਗੁਰੂ ਜੀ ਨੇ ਹੱਸ ਕੇ ਬਚਨ ਕੀਤਾ, ਮਾਤਾ ਜੀ, ਤੇਰੇ ਘਰ ਪੁੱਤਰ ਹੋਵੇਗਾ। ਇਹ ਵਾਕ ਸੁਣ ਕੇ ਦੇਸਾਂ ਦੀ, ਸੱਚੇ ਪਾਤਸ਼ਾਹ, ਇਹ ਗਾ ਇਹ ਬਚਨ ਤੁਸੀਂ ਮੇਰੇ ਹੱਥ ਤੇ ਲਿਖ ਦਿਓ ਤਾਂ ਮੇਰੇ ਮਨ ਨੂੰ ਸ਼ਾਂਤੀ ਹੋਵੇਗੀ। ਜਦੋਂ ਗੁਰੂ ਜੀ ਨੇ ਕਲਮ ਫੜ ਕੇ ਮਾਈ ਦੇ ਹੱਥ ਤੇ ਲਿਖਣ ਲੱਗੇ ਤਾਂ ਏਕੇ ਦੀ ਥਾਂ ਸਾਤਾ ਅੰਕ ਲਿਖਤਾ। ਮਾ ਸਾਤਾ ਅੰਕ ਵੇਖ ਕੇ ਗੁਰੂ ਜੀ ਪ੍ਰਸੰਨ ਹੋ ਗਏ, ਆਂਦੇ, ਮਾਤਾ ਜੀ, ਤੁਸੀਂ ਇੱਕ ਪੁੱਤਰ ਵਾਸਤੇ ਆਏ ਸੀ, ਪਰ ਮੱਲੋ ਮੱਲੀ ਸੱਤ ਲਿਖੇ ਗਏ ਨੇ, ਹੁਣ ਤੇਰੇ ਘਰ ਸੱਤ ਪੁੱਤਰ ਹੋਣਗੇ। ਦੇਸਾਂ ਬੜੀ ਪ੍ਰਸੰਨ ਹੋਈ ਔਰ ਗੁਰੂ ਜੀ ਦੀ ਉਸਤਤ ਕਰਦੀ ਹੋਈ ਆਪਣੇ ਘਰ ਨੂੰ ਆ ਗਈ। ਗੁਰੂ ਜੀ ਸ਼ਿਕਾਰ ਖੇਡਦੇ ਰਾਵੀ ਦਰਿਆ ਦੇ ਕਿਨਾਰੇ ਜਾ ਬੈਠੇ।
ਉੱਥੇ ਆਪ ਜੀ ਪਾਸ ਇੱਕ ਆਦਮੀ ਨੇ ਆਣ ਕੇ ਚਰਨਾਂ ਦੇ ਮੱਥਾ ਟੇਕਿਆ ਔਰ ਬੇਨਤੀ ਕੀਤੀ, ਮਹਾਰਾਜ, ਇੱਥੇ ਨੇੜੇ ਹੀ ਨਗਰ ਦੇ ਵਾਸੀ ਦੁਸ਼ਟ ਲੋਕ ਗਊ ਹੱਤਿਆ ਕਰਦੇ ਨੇ, ਜਿਹੜਾ ਕੋਈ ਉਹਨਾਂ ਨੂੰ ਇਸ ਕੰਮ ਤੋਂ ਵਰਜਦਾ ਉਹਨੂੰ ਮਾਰਦੇ ਆ ਤੇ ਬਹੁਤ ਗਾਲਾਂ ਵੀ ਦਿੰਦੇ ਨੇ। ਉਹਦੀ ਪੁਕਾਰ ਸੁਣ ਕੇ ਗੁਰੂ ਜੀ ਨੇ ਉਹਦੇ ਨਾਲ ਜਾ ਕੇ ਗਊ ਮਾਰਨ ਵਾਲਿਆਂ ਨੂੰ ਉਹਨਾਂ ਬੁੱਚੜਾਂ ਦਾ ਸਿਰ ਵੱਢ ਦਿੱਤਾ, ਉਹਦੇ ਸਾਥੀ ਨੂੰ ਸਖਤ ਸਜ਼ਾਵਾਂ ਦਿੱਤੀਆਂ। ਇਸ ਤਰ੍ਹਾਂ ਗੁਰੂ ਜੀ ਨੇ ਗਊ ਘਾਤਕਾਂ ਨੂੰ ਦੰਡ ਦੇ ਕੇ ਗਊ ਦੀ ਰੱਖਿਆ ਕੀਤੀ ਤੇ ਗਊ ਘਾਤਕਾਂ ਦਾ ਦੰਡ ਦੇ ਕੇ ਮਹਾਰਾਜ ਜੀ ਨੇ ਭਾਈ ਭਾਨੇ ਪਾਸ ਆ ਗਏ। ਭਾਈ ਭਾਨੇ ਨੇ ਗੁਰੂ ਜੀ ਦਾ ਬਹੁਤ ਸਤਿਕਾਰ ਕੀਤਾ ਤੇ ਨਾਲ ਲੈ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਥਾਨ ਕਰਤਾਰਪੁਰ ਦੇ ਦਰਸ਼ਨ ਕਰਨ ਗਏ। ਕਰਤਾਰਪੁਰ ਪਹੁੰਚ ਕੇ ਗੁਰੂ ਜੀ ਨੇ ਗੁਰੂ ਸਥਾਨ ਨੂੰ ਨਮਸਕਾਰ ਕਰਕੇ ਚਾਰ ਪਰਿਕਰਮਾ ਕੀਤੀਆਂ, ਫਿਰ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਸਾਰਿਆਂ ਨੂੰ ਵਰਤਾਈ। ਇਸ ਉਪਰੰਤ ਆਪ ਜੀ ਸਭ ਸਿੱਖ ਸੰਗਤ ਨਾਲ ਰਾਵੀ ਪਾਰ ਕਰਕੇ ਡੇਰਾ ਬਾਬਾ ਨਾਨਕ ਆਏ। ਗੁਰੂ ਅਸਥਾਨ ਨੂੰ ਨਮਸਕਾਰ ਕਰਕੇ ਪਰਿਕਰਮਾ ਕੀਤੀਆਂ, ਫਿਰ ਵਿਸਰਾਮ ਕਰਨ ਵਾਸਤੇ ਬੈਠ ਗਏ। ਬਾਬਾ ਲਖਮੀ ਦਾਸ ਦੇ ਸੁਪੁੱਤਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਬਾਬਾ ਲਖਮੀ ਦਾਸ ਜੀ ਔਰ ਬਾਬਾ ਲਖਮੀ ਦਾਸ ਜੀ ਦੇ ਸੁਪੁੱਤਰ ਸ਼੍ਰੀ ਧਰਮਚੰਦ ਜੀ ਨੇ ਆਪ ਜੀ ਦਾ ਆਉਣਾ ਸੁਣਿਆ। ਉਹ ਵੀ ਆਪਣੇ ਦੋਵਾਂ ਪੁੱਤਰਾਂ ਤੇ ਇਸਤਰੀ ਪਰਿਵਾਰ ਨੂੰ ਲੈ ਕੇ ਦਰਸ਼ਨ ਕਰਨ ਆਏ। ਗੁਰੂ ਜੀ ਨੇ ਇੱਕ ਹਜ਼ਾਰ ਰੁਪਈਆ ਡੇਰਾ ਬਾਬਾ ਨਾਨਕ ਜੀ ਭੇਟਾ ਕੀਤਾ, ਅਰਦਾਸ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਉਪਰੰਤ ਆਪ ਜੀ ਨੇ ਬਾਬਾ ਧਰਮਚੰਦ ਜੀ ਦੇ ਦੋਵਾਂ ਪੁੱਤਰਾਂ ਮਾਨਕ ਚੰਦ, ਮਿਹਰ ਚੰਦ ਨੂੰ ਸੋਨੇ ਦੇ ਕੜੇ ਪਹਿਨਾਏ। ਬਾਬਾ ਧਰਮਚੰਦ ਜੀ ਨੇ ਗੁਰੂ ਜੀ ਦਾ ਡੇਰਾ ਕਰਵਾ ਕੇ ਯਥਾ ਸ਼ਕਤ ਸੇਵਾ ਕਰਵਾਈ। ਰਾਤ ਵਿਸਰਾਮ ਕਰਕੇ ਦੂਜੇ ਦਿਨ ਸਵੇਰੇ ਗੁਰੂ ਜੀ ਬਾਬਾ ਸ਼੍ਰੀ ਚੰਦ ਜੀ, ਬਾਬਾ ਸ਼੍ਰੀ ਚੰਦ ਜੀ ਜਿਨ੍ਹਾਂ ਦਾ ਅੱਜ ਜਨਮ ਦਿਹਾੜਾ, ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸੁਪੁੱਤਰ ਨੇ, ਤੇ ਬਾਬਾ ਸ਼੍ਰੀ ਚੰਦ ਜੀ ਦੇ ਤਪ ਸਥਾਨ ਤੇ ਟਾਹਲੀ ਸਾਹਿਬ ਦਰਸ਼ਨ ਕਰਨ ਗਏ। ਬਾਬਾ ਜੀ ਨੂੰ ਨਮਸਕਾਰ ਕਰਕੇ ਆਪ ਜੀ ਬਾਬਾ ਜੀ ਦੇ ਪਾਸ ਬੈਠ ਗਏ। ਬਾਬਾ ਸ਼੍ਰੀ ਚੰਦ ਜੀ ਨੇ ਕੁਸ਼ਲ ਆਨੰਦ ਪੁੱਛ ਕੇ ਕੁਝ ਹੋਰ ਬਚਨ ਬਿਲਾਸ ਕੀਤੇ। ਕੁਝ ਸਮਾਂ ਗੁਰੂ ਬਾਬਾ ਜੀ ਪਾਸ ਬੈਠੇ, ਫਿਰ ਆਗਿਆ ਲੈ ਕੇ ਧਰਮਚੰਦ ਨਾਲ ਆਪਣੇ ਡੇਰੇ ਆ ਗਏ। ਤਿੰਨ ਰਾਤਾਂ ਧਰਮਚੰਦ ਪਾਸ ਡੇਰਾ ਕਰ ਗਏ। ਗੁਰੂ ਜੀ ਰਮਦਾਸ ਆ ਗਏ। ਭਾਈ ਭਾਨੇ ਪਾਸ ਕੋਈ ਦਿਨ ਠਹਿਰ ਕੇ ਫਿਰ ਵਿਸਰਾਮ ਕੀਤਾ।
ਇਸ ਤਰ੍ਹਾਂ ਦੀਵਾਲੀ ਨੇੜੇ ਆ ਗਈ। ਭਾਈ ਗੁਰਦਾਸ ਜੀ ਤੇ ਬਿਧੀ ਚੰਦ ਆਦਿ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਜੀ ਤੁਸੀਂ ਹੁਣ ਅੰਮ੍ਰਿਤਸਰ ਚੱਲੋ, ਉੱਥੇ ਦੀਵਾਲੀ ਦਾ ਮੇਲਾ ਲਾਉਣਾ ਤੇ ਅੰਮ੍ਰਿਤਸਰ ਚੱਲ ਕੇ ਸੰਗਤਾਂ ਨੂੰ ਦਰਸ਼ਨ ਦਿਓ। ਤੇ ਮਹਾਰਾਜ ਜੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰਦੇ, ਆਖਦੇ ਸਤਿਨਾਮ ਦਾ ਸਿਮਰਨ ਕਰਨਾ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਇਸ ਤਰ੍ਹਾਂ ਮਹਾਰਾਜ ਜੀ ਸਾਰਿਆਂ ਨੂੰ ਉਪਦੇਸ਼ ਕਰਦੇ ਅਤੇ ਭਾਈ ਗੁਰਦਾਸ ਜੀ, ਭਾਈ ਬਿਧੀ ਚੰਦ ਜੀ ਆਦਿ ਸਿੱਖਾਂ ਦੀ ਬੇਨਤੀ ਪ੍ਰਵਾਨ ਕਰਕੇ ਮਹਾਰਾਜ ਜੀ ਦੀਵਾਲੀ ਦਾ ਮੇਲਾ ਕਰਨ ਵਾਸਤੇ ਅੰਮ੍ਰਿਤਸਰ ਆ ਗਏ।